ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਸਿੱਧੂ ਮੂਸੇਵਾਲੇ ਦੇ ਪਿੰਡ, ਪਿੰਡ ਮੂਸਾ, ਜ਼ਿਲ੍ਹਾ ਮਾਨਸਾ ਵਿਖੇ। ਵੱਡੇ ਸਿੱਧੂ ਨੂੰ ਛੋਟੇ ਸਿੱਧੂ ਦੀਆਂ ਵਧਾਈਆਂ ਦੇਣ ਵਾਸਤੇ ਪਹੁੰਚੇ ਹਾਂ ਜੀ, ਜੋ ਕਿ ਸਿੱਧੂ ਸਾਹਿਬ ਦੁਬਾਰੇ ਮੁੜ ਕੇ ਆ ਗਏ। ਆਹ ਦੇਖੋ ਜੀ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਸਾਡਾ ਸਿੱਧੂ ਮੂਸੇ ਵਾਲਾ ਸੂਰਮਾ। ਇੱਧਰ ਫਿਰ ਵੀਡੀਓ ਬਣਾਈਏ। ਹਾਂਜੀ, ਆਹ ਸਾਡੇ ਮੁੰਡੇ ਸਪੈਸ਼ਲ ਸਿੱਧੂ ਸਾਹਿਬ ਦੇ ਵਧਾਈਆਂ ਦੇਣ ਆਏ, ਛੋਟੇ ਸਿੱਧੂ ਦੀਆਂ, ਵੱਡੇ ਸਿੱਧੂ ਸਾਹਿਬ ਨੂੰ ਵਧਾਈਆਂ ਦੇਣ ਆਏ ਸਾਡੇ। ਕੀ ਨਾਂ ਦੱਸ ਦੇ ਆਪਣਾ?
ਜੋਗਰਾਜ ਸਿੰਘ।
ਜੋਗਰਾਜ ਸਿੰਘ ਕੁਲਦੀ, ਹਾਂਜੀ।
ਜਗਦੀਪ ਸਿੰਘ।
ਹਾਂ, ਗੁਰਦਾਸਪੁਰ ਤੋਂ ਆਏ ਆ।
ਕਰਨਦੀਪ ਸਿੰਘ।
ਹਾਂਜੀ, ਗੁਰਦਾਸਪੁਰ ਤੋਂ ਆਏ ਆ ਇਹ। ਦੇਖੋ ਜੀ, ਇਹਨੇ ਦੁਨੀਆ ਤੋਂ ਜਾ ਕੇ ਵੀ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਚਲਾਤਾ। ਵਾਹਿਗੁਰੂ ਛੋਟੇ ਸਿੱਧੂ ਸਾਹਿਬ ਨੂੰ ਆਪਣੇ ਲੰਬੀਆਂ ਉਮਰਾਂ ਕਰੇ, ਤੰਦਰੁਸਤੀਆਂ ਬਖਸ਼ੇ, ਕਿਉਂਕਿ ਸਿੱਧੂ ਮੂਸੇਵਾਲਾ ਹਜ਼ਾਰ ਜਿੰਦਾਬਾਦ ਮੁੜ ਕੇ ਆ ਗਿਆ ਦੁਬਾਰੇ। ਵਧਾਈਆਂ ਦੇਣ ਵਾਸਤੇ ਅਸੀਂ ਪਹੁੰਚੇ ਹਾਂ ਸਪੈਸ਼ਲ।
ਮੈਂ ਨਹੀਂ ਲਿਆਉਣਾ ਭਰਾ ਮੇਰਿਆ, ਬਾਈ ਮੈਂ ਨਹੀਂ ਲਿਆਉਣਾ।
ਹਾਂ, ਤਾਂ ਇੱਥੇ ਖੜੇ ਆ। ਹੈਂ? ਹਾਂ।
ਬਹੁਤ ਸਾਰੇ ਸਾਡੇ ਸਿੱਧੂ ਮੂਸੇਵਾਲੇ ਦੇ ਸਰੋਤੇ ਬਹੁਤ ਸਾਰੇ ਆਉਂਦੇ ਆ। ਹਾਂਜੀ, ਆਹ ਦੇਖੋ।